ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਬੀਰਾਂ ਭੂਆ, ਭਾਗ ਪੰਜਵਾਂ। ਇਸ ਕਹਾਣੀ ਨੂੰ ਲਿਖਿਆ ਹੈ ਸਿਮਰ ਸੰਧੂ ਜੀ ਨੇ। ਮੱਘਰ ਤਾਇਆ ਬੀਰਾਂ ਭੂਆ ਨੂੰ ਹਰ ਗੱਲ ਤੇ ਟੋਕਦਾ ਸੀ, ਪਰ ਠਾਕੁਰ ਸਾਹਿਬ ਨੇ ਬੀਰਾਂ ਭੂਆ ਨੂੰ ਖੱਫਣ ਲਿਆਉਣ ਲਈ ਕਿਹਾ। ਕਰਮ ਚੰਦ ਤੇ ਸਾਰੇ ਪਾਸੇ ਪਾਣੀ ਦਾ ਛਿੱਟਾ ਦੇ ਕੇ ਖੱਫਣ ਉੱਤੇ ਰੱਖ ਦਿੱਤਾ। ਨਹਾਉਣ ਦੀ ਹਾਲਤ ਵਿੱਚ ਨਹੀਂ ਸੀ ਉਹ। ਬੀਰਾਂ ਭੂਆ ਨੇ ਕਰਮ ਚੰਦ ਦੇ ਮੁੰਡੇ ਨੂੰ ਗੋਦੀ ਚੁੱਕਿਆ ਤੇ ਬਾਪੂ ਜੀ ਨੂੰ ਕਰਮ ਚੰਦ ਦੇ ਕੰਨੀਂ ਲੱਗਣ ਲਈ ਕਿਹਾ। ਤਿੰਨ ਮੁੰਡੇ ਹੋਰ ਰਾਜ਼ੀ ਹੋ ਗਏ ਤੇ ਚੌਥੇ ਬਾਪੂ ਜੀ ਨੇ ਕਰਮ ਚੰਦ ਨੂੰ ਜਾਂਦੀ ਵਾਰ ਦਾ ਮੋਢਾ ਦਿੱਤਾ। ਭੂਆ ਜੀ ਨੇ ਕਰਮ ਚੰਦ ਦੇ ਮੁੰਡੇ ਨੂੰ ਮੋਢੇ ਨਾਲ ਲਾ ਕੇ ਉਹਦਾ ਹੱਥ ਸੀੜ੍ਹੀ ਨੂੰ ਪਵਾ ਦਿੱਤਾ ਤੇ ਕਿਹਾ, "ਬਾਈ, ਤੇਰੇ ਪੁੱਤ ਨੇ ਤੈਨੂੰ ਜਾਂਦੀ ਵਾਰ ਦਾ ਮੋਢਾ ਦਿੱਤਾ।" ਸਾਰੇ ਹੁਣ ਖੜ੍ਹੇ ਬੀਰਾਂ ਭੂਆ ਵੱਲ ਵੇਖ ਰਹੇ ਸੀ ਤੇ ਠਾਕੁਰ ਲਾਲ ਸਿੰਘ ਨੇ ਬੀਰਾਂ ਭੂਆ ਦੇ ਮੋਢੇ ਨੂੰ ਥਾਪੜਾ ਦਿੰਦੇ ਕਿਹਾ, "ਜੋਗਾ ਸਿਉਂ ਐਵੇਂ ਨੀ ਮਾਣ ਕਰਦਾ ਤੇਰੇ ਤੇ, ਸੱਚੀਓਂ ਈ ਸ਼ੇਰਨੀ ਆਂ ਬੀਰਾਂ ਤੂੰ।" ਕਰਮ ਚੰਦ ਦੇ ਸੰਸਕਾਰ ਦੀਆਂ ਬਾਕੀ ਰਸਮਾਂ ਬਾਪੂ ਜੋਗਾ ਸਿਉਂ ਨੇ ਕੀਤੀਆਂ। ਕਰਮ ਚੰਦ ਦੇ ਸੰਸਕਾਰ ਤੋਂ ਬਾਅਦ ਵੀ ਉਹਨਾਂ ਦੇ ਪਰਿਵਾਰ ਦੀ ਸੰਭਾਲ ਬੀਰਾਂ ਭੂਆ ਨੇ ਕੀਤੀ। ਸਾਰਾ ਪਿੰਡ ਗੱਲਾਂ ਤਾਂ ਕਰਦਾ ਸੀ ਕਿ ਬੀਰਾਂ ਬਹੁਤ ਦਲੇਰ ਆ, ਪਰ ਬੀਰਾਂ ਦੇ ਮੂੰਹ ਤੇ ਨਹੀਂ ਸੀ ਕੋਈ ਕਹਿੰਦਾ। ਨਾਈ ਨੇ ਕਰਮ ਚੰਦ ਦੇ ਸਹੁਰਿਆਂ ਨੂੰ ਸੁਨੇਹਾ ਦੇ ਕੇ ਉਹਨਾਂ ਨੂੰ ਅਗਲੇ ਦਿਨ ਨਾਲ ਲਿਆਂਦਾ। ਫੁੱਲਾਂ ਦੀ ਰਸਮ ਤੋਂ ਬਾਅਦ ਕਰਮ ਚੰਦ ਦੇ ਸਹੁਰੇ ਭੋਗ ਤੱਕ ਆਪਦੀ ਧੀ ਕੋਲ ਹੀ ਰੁਕ ਗਏ। ਬੀਰਾਂ ਭੂਆ ਨੇ ਸੰਸਕਾਰ ਤੋਂ ਭੋਗ ਤੱਕ ਹਰ ਜ਼ਿੰਮੇਵਾਰੀ ਸ਼ਿੱਦਤ ਨਾਲ ਨਿਭਾਈ। ਭੋਗ ਤੋਂ ਬਾਅਦ ਜਦੋਂ ਕਰਮ ਚੰਦ ਦੇ ਸਹੁਰਿਆਂ ਨੇ ਆਪਦੀ ਧੀ ਦਾ ਸਮਾਨ ਗੱਡਿਆਂ 'ਤੇ ਰੱਖਿਆ, ਆਪਣੇ ਨਾਲ ਲੈ ਕੇ ਜਾਣ ਦੀ ਤਿਆਰੀ ਕੀਤੀ, ਬੀਰਾਂ ਭੂਆ ਤੱਕ ਖ਼ਬਰ ਪਹੁੰਚ ਗਈ। ਬੀਰਾਂ ਭੂਆ ਕੋਲ ਸੁਨੇਹਾ ਪਹੁੰਚਦਿਆਂ ਹੀ ਭੂਆ ਨੰਗੇ ਪੈਰੀਂ ਉਸੇ ਵੇਲੇ ਕਰਮ ਚੰਦ ਕੇ ਘਰ ਪਹੁੰਚੀ। ਅੱਗੇ ਕਰਮ ਚੰਦ ਦੇ ਸਹੁਰਿਆਂ ਨੇ ਘਰ ਦਾ ਸਾਰਾ ਸਮਾਨ ਗੱਡਿਆਂ 'ਤੇ ਲੱਦ ਲਿਆ ਸੀ ਤੇ ਡੰਗਰ ਵੱਛਾ ਸਭ ਕੁਝ ਗੱਡੇ ਨਾਲ ਬੰਨ੍ਹੀ ਜਾਂਦੇ ਸੀ। ਬੀਰਾਂ ਭੂਆ ਸਾਹੋ ਸਾਹ ਹੁੰਦੀ ਪਹੁੰਚੀ ਤੇ ਵੇਖਿਆ, ਸ਼ਰੀਕੇ ਕਬੀਲੇ ਤੋਂ ਇਲਾਵਾ ਹੋਰ ਲੋਕ ਵੀ ਤਮਾਸ਼ਬੀਨ ਬਣ ਕੇ ਵੇਖ ਰਹੇ ਸੀ ਕਰਮੇ ਦਾ ਘਰ ਉੱਜੜਦਿਆਂ। ਕਰਮੇ ਦੇ ਸਹੁਰਿਆਂ ਨੇ ਸਾਰਾ ਸਮਾਨ ਸਾਂਭ ਕੇ ਪਿੰਡ ਦੇ ਮੋਹਤਬਰਾਂ ਤੇ ਸ਼ਰੀਕੇ ਦੀ ਹਾਜ਼ਰੀ ਵਿੱਚ ਹੱਥ ਬੰਨ੍ਹੇ ਤੇ ਕਿਹਾ, "ਭਾਊ, ਆਪ ਨੂੰ ਪਤਾ ਈ ਆ ਕਿ ਹੁਣ ਅਸਾਡੀ ਧੀ ਕੱਲੀ ਰਹਿ ਗਈ। ਕੋਈ ਬਜ਼ੁਰਗ ਹੁੰਦਾ ਤਾਂ ਵੀ ਭਾਊ ਟੈਮ ਟਪਾ ਹੋ ਜਾਂਦਾ, ਪਰ ਹੁਣ ਤੁਹਾਨੂੰ ਸਭ ਨੂੰ ਪਤਾ, ਅਸੀਂ ਮਿਲ ਕੇ ਮਸ਼ਵਰਾ ਕੀਤਾ ਕਿ ਅਸੀਂ ਆਪਣੇ ਭਣੇਵੇਂ, ਭਣੇਵੀਂ ਤੇ ਧੀ ਨੂੰ ਸਾਡੇ ਮੁੱਢ ਖੜ੍ਹਨਾ। ਕੱਲੀ ਤੀਵੀਂ ਨੂੰ ਤਾਂ ਸਲੂਣਾ ਵੀ ਔਖਾ ਹੋ ਜਾਂਦਾ, ਅਸੀਂ ਧੀ ਨੂੰ ਨਾਲ ਖੜਾਂਗੇ। ਉੱਥੇ ਹਵੇਲੀ ਵਿੱਚ ਰਹਿ ਛੱਡੂ, ਝਾਈ ਨਾਲ ਦੁੱਖ ਸੁੱਖ ਕਰੂ।
ਅਜੇ ਉਹ ਗੱਲਾਂ ਈ ਕਰ ਰਹੇ ਸੀ ਤਾਂ ਬੀਰਾਂ ਭੂਆ ਬੋਲੀ, "ਬਾਈ, ਮੈਂ ਇਹ ਕੰਮ ਨਹੀਂ ਹੋਣ ਦੇਣਾ। ਬੇਸ਼ੱਕ ਮੇਰੇ ਪਿੰਡ ਦੇ ਲੋਕ ਗ਼ੈਰਤਮੰਦ ਆ, ਪਰ ਮੈਂ ਨਹੀਂ। ਬਾਈ, ਅਸੀਂ ਕਰਮੇ ਬਾਈ ਤੇ ਉਸ ਬੇਜ਼ਬਾਨ ਨੂੰ ਤਾਂ ਨਹੀਂ ਰੋਕ ਸਕਦੇ ਸੀ, ਪਰ ਇਹ ਤਾਂ ਸਾਡੇ ਵੱਸ ਵਿੱਚ ਹੈਗਾ। ਮੈਂ ਨਹੀਂ ਇਸ ਘਰ ਵਿੱਚੋਂ ਪੰਜ ਜੀਆਂ ਨੂੰ ਜਾਂਦੇ ਵੇਖ ਸਕਦੀ।" ਆਸੇ-ਪਾਸੇ ਦੇ ਲੋਕ ਚੁੱਪ-ਚਾਪ ਖੜ੍ਹੇ ਸਨ। ਜਿਹੜਾ ਵੀ ਕੋਈ ਬੋਲਦਾ, ਉਸੇ ਦੇ ਮੂੰਹ ਵੱਲ ਵੇਖ ਰਹੇ ਸਨ, ਪਰ ਕੋਈ ਕਿਸੇ ਵੀ ਗੱਲ ਵਿੱਚ ਬੋਲ ਨਹੀਂ ਸੀ ਰਿਹਾ। ਬੀਰਾਂ ਭੂਆ ਕੜਕਦੀ ਬੋਲੀ, "ਸੰਗ ਮੰਨੋ, ਅੱਜ ਜੇ ਕਰਮੇ ਬਾਈ ਦਾ ਘਰ ਉੱਜੜਦਾ ਤੇ ਅਸੀਂ ਚੁੱਪ-ਚਾਪ ਆਂ, ਕੱਲ੍ਹ ਨੂੰ ਇਹ ਅੱਗ ਦਾ ਨਹੀਂ ਪਤਾ ਕੀਹਦੇ ਗੱਲ ਆਵੇ। ਮੂੰਹ ਜੋੜ-ਜੋੜ ਕੇ ਗੱਲਾਂ ਕਰਨੀਆਂ ਆਉਂਦੀਆਂ ਥੋਨੂੰ ਬੱਸ।" ਬਾਪੂ ਜੋਗਾ ਸਿਉਂ ਵੀ ਪਹੁੰਚ ਗਏ। ਉਹ ਕਹਿਣ ਲੱਗੇ, "ਸ਼ੇਰਾ, ਪਿੰਡ ਵਸਦਾ ਭਾਈ, ਤੁਸੀਂ ਕਿਉਂ ਵਸਿਆ-ਵਸਾਇਆ ਘਰ ਉਜਾੜਦੇ ਓਂ? ਕਰਮੇ ਦੇ ਨਿਆਣਿਆਂ ਨੂੰ ਆਪਦੇ ਪਿਓ ਦੀ ਮਿਹਨਤ, ਆਪਦੇ ਪਿਓ ਦੀ ਨਿਸ਼ਾਨੀ ਵਿੱਚ ਰਹਿਣ ਦਿਓ।" ਬੀਰਾਂ ਭੂਆ ਨੇ ਕਿਹਾ, "ਬਾਈ, ਅੱਜ ਤੁਸੀਂ ਇਹਨਾਂ ਨੂੰ ਲੈ ਕੇ ਜਾਓਗੇ, ਵੱਡੇ ਹੋ ਕੇ ਇੱਕ ਦੂਜੇ ਦੇ ਸ਼ਰੀਕ ਕਿਉਂ ਬਣਨਾ? ਰਹੀ ਗੱਲ ਇਹਨਾਂ ਦੇ ਖ਼ਰਚੇ ਦੀ, ਇਹਨਾਂ ਦੀ ਕਬੀਲਦਾਰੀ ਦੀ, ਬਾਈ, ਮੇਰੇ ਪਿਓ ਤੋਂ ਰੱਬ ਨੇ ਕੁਝ ਨਹੀਂ ਲੁਕੋਇਆ, ਮੈਂ ਕਰੂੰ ਸਭ ਕੁਝ, ਇਹ ਮੇਰੀ ਜ਼ਿੰਮੇਵਾਰੀ ਆ। ਮੈਂ ਬਾਈ ਕਰਮਾ ਤਾਂ ਨਹੀਂ ਬਣ ਸਕਦਾ, ਪਰ ਕਰਮੇ ਦੀ ਭੈਣ ਤਾਂ ਹੈਗੀ ਆਂ ਨਾ।" ਬੀਰਾਂ ਭੂਆ ਅੱਗੇ ਬੋਲੀ, "ਬਾਈ, ਤੁਸੀਂ ਦਿਨ ਤਿਉਹਾਰ ਜਦੋਂ ਮਰਜ਼ੀ ਆਇਓ, ਪਰ ਬਾਈ ਜਿਸ ਦਿਨ ਤੁਸੀਂ ਧੀ ਦੇ ਨੰਦ ਦੇ ਕੇ ਤੋਰਿਆ ਹੋਊ, ਸਿੱਖਿਆ ਪੜ੍ਹੀ ਹੋਊ, ਉਹਦੇ ਘਰ ਵਸਣ ਦੀਆਂ ਦੁਆਵਾਂ ਈ ਮੰਗੀਆਂ ਹੋਣਗੀਆਂ, ਉਹਦੇ ਬੁਢਾਪੇ ਤੱਕ ਉਹਦੇ ਤੇ ਉਹਦੇ ਸਹੁਰਿਆਂ ਦੇ ਰਿਸ਼ਤੇ ਦੀਆਂ ਨੀਹਾਂ ਮਜ਼ਬੂਤ ਮੰਗੀਆਂ ਹੋਣੀਆਂ। ਨਾ ਬਈ, ਹੁਣ ਨਹੀਂ ਮੈਂ ਹੋਣ ਦੇਣਾ ਇਹ।" ਠਾਕੁਰ ਲਾਲ ਸਿੰਘ ਵੀ ਪਹੁੰਚ ਗਏ ਤੇ ਉਹਨਾਂ ਬੀਰਾਂ ਭੂਆ ਦੀ ਗੱਲ ਦੀ ਹਾਮੀ ਭਰੀ। ਕਰਮ ਚੰਦ ਦੇ ਸਹੁਰੇ ਭਰੇ ਮਨ ਨਾਲ ਬੀਰਾਂ ਨੂੰ ਅਸੀਸਾਂ ਦੇ ਰਹੇ ਸੀ। ਬੀਰਾਂ ਨੇ ਇੱਕ ਗੱਲ ਨਿਬੇੜੀ, "ਬਈ ਭਾਬੋ ਨੂੰ ਕਹਿ ਦਿਓ ਕਿ ਇਹ ਮੇਰੇ ਪਿੰਡ ਦੀ ਇੱਜ਼ਤ ਬਣ ਕੇ ਰਹੇ ਤੇ ਮੈਂ ਇਹਨਾਂ ਦੀ ਕੰਧ ਬਣਾਂਗੀ।" ਬੀਰਾਂ ਭੂਆ ਨੇ ਆਪਦੇ ਘਰੋਂ ਬੋਤਾ ਲਿਆਂਦਾ ਤੇ ਕਰਮ ਚੰਦ ਦੀ ਖੁਰਲੀ 'ਤੇ ਬੰਨ੍ਹਦਿਆਂ ਕਿਹਾ, "ਬਾਈ, ਤੈਨੂੰ ਲਿਆਉਣਾ ਮੇਰੇ ਵੱਸ ਵਿੱਚ ਨਹੀਂ, ਪਰ ਮੈਂ ਤੇਰੇ ਘਰ ਦਾ ਰਿਜ਼ਕ ਨਹੀਂ ਜਾਣ ਦੇਣਾ।" ਅੱਜ ਬੀਰਾਂ ਭੂਆ ਕਰਕੇ ਕਰਮ ਚੰਦ ਦਾ ਘਰ ਵਸਦਾ ਰਹਿ ਗਿਆ ਸੀ। ਇਹ ਗੱਲ ਸਾਰੇ ਪਿੰਡ ਵਾਲੇ ਵੀ ਮੰਨਦੇ ਸਨ। ਹੁਣ ਦਿਨ-ਬ-ਦਿਨ ਲੋਕ ਬੀਰਾਂ ਭੂਆ ਦੀ ਸਲ੍ਹੈਤਾ ਕਰਦੇ। ਬੀਰਾਂ ਨੂੰ ਹਰ ਕੋਈ ਬੁਲਾਉਂਦਾ। ਠਾਕੁਰ ਸਾਹਬ ਤਾਂ ਬੀਰਾਂ ਭੂਆ ਨੂੰ ਵੇਖ ਕੇ ਖੁਸ਼ ਹੋ ਜਾਂਦੇ। "ਜੋਗਾ ਸਿਉਂ, ਖ਼ੁਦ ਨੂੰ ਧੀ ਦਾ ਪਿਓ ਨਾ ਕਹਿਣਾ ਕਦੇ, ਸ਼ੇਰਨੀ ਦਾ ਪਿਓ ਐਂ ਤੂੰ। ਐਡਾ ਜਿਗਰਾ, ਸਦਕੇ ਜਾਵਾਂ ਮੈਂ।" ਠਾਕੁਰ ਸਾਹਬ ਹਰ ਵਾਰੀ ਇਹੀ ਕਹਿੰਦੇ। ਸਮਾਂ ਲੰਘਦਿਆਂ ਪਤਾ ਨਹੀਂ ਲੱਗਦਾ, ਪਰ ਹੁਣ ਬੀਰਾਂ ਦਾ ਰੁਤਬਾ ਵਧ ਗਿਆ ਸੀ। ਜਿਹੜੇ ਕਦੇ ਬੀਰਾਂ ਦੇ ਮੂੰਹ 'ਤੇ ਉਸ ਦੀ ਨਿੰਦਿਆ ਕਰਦੇ ਸਨ, ਮਾੜਾ-ਚੰਗਾ ਬੋਲਦੇ ਸਨ, ਉਹੀ ਉਹਨੂੰ ਕਹਿੰਦੇ, "ਕੁੜੇ ਬੀਰਾਂ, ਗੇੜਾ ਨਹੀਂ ਮਾਰਿਆ ਹੁਣ?" ਉਹਨਾਂ ਦੋ ਸਾਲਾਂ ਵਿੱਚ ਬੀਰਾਂ ਭੂਆ ਨੇ ਬਹੁਤ ਇੱਜ਼ਤ ਕਮਾਈ। ਠਾਕੁਰ ਸਾਹਬ ਤਾਂ ਪਿੰਡ ਦੇ ਕਿਸੇ ਕੰਮ ਵਿੱਚ ਬੀਰਾਂ ਦੀ ਸਲਾਹ ਵੀ ਲੈਂਦੇ।
ਹੁਣ ਗਰਮੀਆਂ ਦੇ ਦਿਨ, ਲੋਅ ਵੀ ਅੱਗ ਵਰਗੀ ਵਗੇ। ਬਾਪੂ ਪਤਾ ਨੀ ਕੀ ਕਹਿਰ ਢਹਿਣਾ ਅੱਜ, ਪਤਾ ਨੀ ਕਿਉਂ ਬੱਸ ਓਪਰੀ ਜਿਹੀ ਹਵਾ ਵਗਦੀ ਆ।" ਬੀਰਾਂ ਭੂਆ ਨੇ ਨਿੰਮ ਥੱਲੇ ਪਾਣੀ ਛਿੜਕਦਿਆਂ ਕਿਹਾ। "ਬਾਪੂ ਜੀ ਵੀ ਹੁੰਗਾਰਾ ਭਰਦੇ ਆ। ਬਾਪੂ, ਉਹ ਜੰਗੀਰ ਹੇਰ ਅਕੇ ਕੀ ਰੌਲਾ? ਤੀਜੇ ਦਿਨ ਹਵੇਲੀ ਵਿੱਚ ਜਾਂਦੇ ਆ।" ਅਜੇ ਬੀਰਾਂ ਤੇ ਬਾਪੂ ਗੱਲਾਂ ਕਰ ਰਹੇ ਸਨ ਕਿ ਹਵੇਲੀ ਵਿੱਚੋਂ ਸੁਨੇਹਾ ਆ ਗਿਆ। ਬੀਰਾਂ ਭੂਆ ਤੇ ਜੋਗਾ ਸਿੰਘ ਨੂੰ ਬੁਲਾਇਆ ਗਿਆ। ਜਦੋਂ ਪਿਓ-ਧੀ ਹਵੇਲੀ ਗਏ ਤਾਂ ਪਤਾ ਲੱਗਿਆ ਕਿ ਨੇੜਲੇ ਪਿੰਡ ਕਿਸੇ ਦੇ ਸਮਝੌਤੇ 'ਤੇ ਜਾਣਾ ਸੀ। ਠਾਕੁਰ ਸਾਹਬ ਬੋਲੇ, "ਬੀਰਾਂ ਪੁੱਤ, ਮੈਂ ਤੇਰੀ ਸਮਝਦਾਰੀ ਤੋਂ ਬਹੁਤ ਪ੍ਰਭਾਵਿਤ ਆਂ। ਜਿਹੜੇ ਢੰਗ ਨਾਲ ਤੂੰ ਕਿਸੇ ਦੇ ਘਰ ਦਾ ਮਸਲਾ ਹੱਲ ਕਰਦੀ ਐਂ, ਬਹੁਤ ਖੂਬ। ਪੁੱਤ, ਅੱਜ ਵੀ ਇੱਕ ਅਜਿਹਾ ਹੀ ਮਸਲਾ ਆਇਆ ਤੇ ਮੈਂ ਚਾਹੁੰਨਾ ਕਿ ਤੂੰ ਸਾਡੇ ਨਾਲ ਚੱਲੇਂ।" ਬੀਰਾਂ ਭੂਆ ਨੇ ਹਾਂ ਵਿੱਚ ਸਿਰ ਹਿਲਾਉਂਦੇ ਕਿਹਾ, "ਇਹ ਤਾਂ ਮੇਰੀ ਖੁਸ਼ਕਿਸਮਤੀ ਹੋਵੇਗੀ ਠਾਕੁਰ ਸਾਹਬ, ਜਿਵੇਂ ਹੁਕਮ ਤੁਹਾਡਾ।" ਠਾਕੁਰ ਲਾਲ ਸਿੰਘ ਉਹਨਾਂ ਦੋਵਾਂ ਨੂੰ ਨਾਲ ਲੈ ਕੇ ਆਪਣੀ ਜੀਪ ਵਿੱਚ ਬਿਠਾ ਕੇ ਨਾਲ ਲੈ ਜਾਂਦੇ ਆ। ਜਦੋਂ ਨੇੜਲੇ ਪਿੰਡ ਪਹੁੰਚ ਕੇ ਪਿਓ-ਧੀ ਦੋਵੇਂ ਜੀਪ ਵਿੱਚੋਂ ਉਤਰੇ ਤਾਂ ਸਾਹਮਣੇ ਬੀਰਾਂ ਭੂਆ ਦਾ ਘਰ ਵਾਲਾ ਤੇ ਸਹੁਰਾ ਉਹਨਾਂ ਦੇ ਪਿੰਡ ਦੇ ਮੋਹਤਬਰਾਂ ਨਾਲ ਖੜ੍ਹੇ ਸਨ। ਉਹਨਾਂ ਨੂੰ ਦੇਖ ਕੇ ਇੱਕ ਵਾਰ ਤਾਂ ਬੀਰਾਂ ਭੂਆ ਦੇ ਸੀਨੇ ਅੰਦਰ ਅੱਗ ਲੱਗ ਜਾਂਦੀ ਹੈ, ਪਰ ਬਾਪੂ ਜੀ ਉਹਨੂੰ ਇਸ਼ਾਰੇ ਨਾਲ ਸ਼ਾਂਤ ਰਹਿਣ ਲਈ ਕਹਿੰਦੇ ਆ। ਬੀਰਾਂ ਭੂਆ ਨੂੰ ਉੱਥੇ ਜਾ ਕੇ ਪਤਾ ਲੱਗਦਾ ਕਿ ਰੌਲਾ ਬੀਰਾਂ ਭੂਆ ਦੀ ਨਣਦ ਤੇ ਉਹਦੇ ਸਹੁਰਿਆਂ ਦਾ ਸੀ। ਪਰ ਜਦੋਂ ਬੀਰਾਂ ਭੂਆ ਦੇ ਸਹੁਰੇ ਬੀਰਾਂ ਨੂੰ ਵੇਖਦੇ ਆ ਤਾਂ ਬੀਰਾਂ ਭੂਆ ਦੇ ਘਰ ਵਾਲਾ ਕਹਿੰਦਾ, "ਬਾਪੂ, ਵੇਖ ਇਹ ਤਾਂ ਬੀਰਾਂ ਆ, ਇਹ ਵਿਆਹੀ ਨੀ ਅਜੇ? ਕੌਣ ਲੈ ਕੇ ਜਾਊ ਇਹਨੂੰ ਕਮਜ਼ਾਤ ਨੂੰ? ਹੁਣ ਠਾਕਰ ਨੂੰ ਖਸਮ ਬਣਾ ਲਿਆ ਹੋਊ, ਕੁੱਤੀ ਜ਼ਨਾਨੀ।" ਇਹ ਗੱਲਾਂ ਬੀਰਾਂ ਭੂਆ ਦੇ ਕੰਨਾਂ ਤੱਕ ਵੀ ਪਹੁੰਚ ਗਈਆਂ, ਪਰ ਉਹ ਸ਼ਾਂਤ ਰਹੀ। ਉਹ ਫਿਰ ਬੋਲਿਆ, "ਬਾਪੂ ਚੱਲ ਚੱਲੀਏ, ਹੁਣ ਨੀ ਨਿਆਂ ਹੋਣਾ ਕੋਈ। ਜਿਹੜੀ ਆਪ ਨੀ ਚੱਜ ਦੀ ਸੀ, ਉਹ ਕਿੱਥੋਂ ਸਹੀ ਫੈਸਲੇ ਹੋਣ ਦੇਊ? ਆਪਾਂ ਲੈ ਚੱਲਦੇ ਆਂ ਆਪਦੀ ਨੂੰ।" ਬਾਕੀ ਬੰਦਿਆਂ ਨੇ ਬੀਰਾਂ ਦੇ ਘਰ ਵਾਲੇ ਨੂੰ ਝਿੜਕਿਆ ਤੇ ਕਿਹਾ ਕਿ ਪਹਿਲਾਂ ਫੈਸਲਾ ਸੁਣ, ਮੰਨਣਾ ਨਾ ਮੰਨਣਾ ਇਹ ਸਾਡੀ ਮਰਜ਼ੀ ਆ। ਦੋਹਾਂ ਧਿਰਾਂ ਦੇ ਬੰਦੇ ਇਕੱਠੇ ਹੋਏ। ਸਾਹਮਣੇ ਠਾਕੁਰ ਸਾਹਬ ਤੇ ਇੱਕ ਮੰਜੇ 'ਤੇ ਬੀਰਾਂ ਦਾ ਪਿਓ ਜੋਗਾ ਸਿੰਘ ਬੈਠ ਗਏ। ਜਦੋਂ ਬੀਰਾਂ ਭੂਆ ਉਹਨਾਂ ਕੋਲ ਜ਼ਮੀਨ 'ਤੇ ਬੈਠਣ ਲੱਗੀ ਤਾਂ ਠਾਕੁਰ ਸਾਹਬ ਬੋਲੇ, "ਮੇਰਿਆ ਸ਼ੇਰਾ, ਤੂੰ ਕਿਉਂ ਭੁੰਜੇ ਬੈਠਣਾ? ਆ ਬੈਠ ਮੇਰੇ ਕੋਲ। ਮੇਰੇ ਪਿੰਡ ਦੀ ਧਿਰ ਆਂ ਤੂੰ, ਮੇਰੀ ਫੂਲਣ ਦੇਵੀ ਧੀ।" ਇਹ ਸੁਣ ਕੇ ਸਾਰੇ ਬੀਰਾਂ ਭੂਆ ਵੱਲ ਵੇਖਣ ਲੱਗੇ ਤੇ ਬੀਰਾਂ ਦੇ ਘਰ ਵਾਲੇ ਨੂੰ ਅਜੇ ਵੀ ਸਹੀ ਨਿਆਂ ਦੀ ਉਮੀਦ ਜਮਾਂ ਹੀ ਨਹੀਂ ਸੀ। ਜਦੋਂ ਮੁੰਡੇ ਵਾਲਿਆਂ ਦਾ ਪੱਖ ਸੁਣਿਆ ਤਾਂ ਪਤਾ ਲੱਗਿਆ ਕਿ ਬੀਰਾਂ ਭੂਆ ਦੀ ਨਣਦ ਜੀਤਾਂ ਦੇ ਦੋ ਕੁੜੀਆਂ ਸੀ ਜੋ ਸਵਾ ਮਹੀਨੇ ਦੀਆਂ ਸੀ ਸਿਰਫ਼।
ਪਰ ਮੁੰਡੇ ਵਾਲੇ ਪੁੱਤ ਦੀ ਆਸ ਕਰਦੇ ਸੀ। ਪਤਾ ਲੱਗਿਆ ਕਿ ਕਿਸੇ ਸਿਆਣੇ ਤੋਂ ਪੁੱਛਿਆ, ਉਹ ਕਹਿੰਦਾ ਪੁੱਤ ਦੀ ਦਾਤ ਇਸ ਔਰਤ ਤੋਂ ਨਹੀਂ ਮਿਲਣੀ। ਬੱਸ ਉਸ ਸਿਆਣੇ ਦੇ ਕਹਿਣ ਦੀ ਦੇਰ ਸੀ ਕਿ ਜੀਤਾਂ ਦੀ ਸੱਸ ਨੇ ਇੱਕੋ ਹੀ ਰੱਟ ਫੜ ਲਈ। ਕਹਿੰਦੀ, ਇਹਨੂੰ ਨੀ ਘਰੇ ਰੱਖਣਾ, ਇਹ ਤਾਂ ਮੇਰੇ ਪੁੱਤ ਨੂੰ ਲੈ ਕੇ ਬਹਿ ਗਈ। ਸਾਡੇ ਨੀ ਬੂਟਾ ਹਰਾ ਹੁੰਦਾ। ਉਹ ਸਾਰਾ ਦਿਨ ਇਹੋ ਜਿਹੇ ਤਾਅਨੇ ਮਾਰਦੀ ਰਹਿੰਦੀ ਜੀਤਾਂ ਨੂੰ। ਜੀਤਾਂ ਦਾ ਘਰ ਵਾਲਾ ਵੀ ਨਖੱਟੂ ਹੀ ਸੀ। ਕੋਈ ਫ਼ਿਕਰ ਨਹੀਂ ਸੀ ਉਹਨੂੰ ਆਵਦੀਆਂ ਧੀਆਂ ਦੀ ਜਾਂ ਜੀਤਾਂ ਦੀ। ਸਾਰਾ ਦਿਨ ਦਾਰੂ ਪੀਂਦਾ ਰਹਿੰਦਾ। ਹੁਣ ਜਦੋਂ ਦੀਆਂ ਉਹਦੇ ਜਿਉੜੀਆਂ ਕੁੜੀਆਂ ਹੋਈਆਂ ਸੀ ਤਾਂ ਉਹ ਹੋਰ ਵੀ ਵੱਧ ਪੀਣ ਲੱਗ ਪਿਆ ਸੀ। ਜੀਤਾਂ ਤੋਂ ਇੱਕ ਦਿਨ ਕਿਹਾ ਗਿਆ ਕਿ ਜੀ ਆਪਣੀਆਂ ਦੋ ਧੀਆਂ ਨੇ, ਇਹਨਾਂ ਬਾਰੇ ਕੁਝ ਸੋਚੋ। ਬੱਸ ਇਹ ਕਹਿਣ ਦੀ ਦੇਰ ਸੀ, ਨਾਲੇ ਤਾਂ ਜੀਤਾਂ ਨੂੰ ਕੁੱਟਿਆ ਤੇ ਨਾਲੇ ਕਹਿੰਦਾ, ਮੈਂ ਕੀ ਕਰਾਂ ਇਹਨਾਂ ਨੂੰ, ਪੱਥਰ ਜੰਮ ਕੇ ਧਰਤੇ, ਮੇਰੇ ਵੱਲੋਂ ਤਾਂ ਭਾਵੇਂ ਖੂਹ 'ਚ ਸੁੱਟ ਆ ਇਹਨਾਂ ਨੂੰ, ਮੈਨੂੰ ਨੀ ਕੋਈ ਫ਼ਰਕ ਪੈਂਦਾ। ਉਹ ਇਹੋ ਜਿਹੇ ਬੋਲ ਕੁਬੋਲ ਕਰਦਾ ਰਹਿੰਦਾ। ਉਹਨੂੰ ਆਪਣੀ ਮਾਂ ਦੀ ਪੂਰੀ ਹਮਾਇਤ ਸੀ। ਹੁਣ ਤਾਂ ਉਹ ਦੋਵੇਂ ਮਾਂ-ਪੁੱਤ ਦੂਜੇ ਵਿਆਹ ਦੀਆਂ ਧਮਕੀਆਂ ਵੀ ਦੇਣ ਲੱਗੇ ਸਨ। ਜੀਤਾਂ ਨੇ ਆਪਣੇ ਕੰਨੀਂ ਸੁਣਿਆ ਸੀ ਆਪਣੀ ਸੱਸ ਨੂੰ ਗੁਆਂਢਣ ਨਾਲ ਗੱਲਾਂ ਕਰਦੇ। ਉਹਦੀ ਆਵਦੀ ਗੁਆਂਢਣ ਨੂੰ ਕਹਿ ਰਹੀ ਸੀ, "ਨੀ ਅਸੀਂ ਤਾਂ ਜੱਟਾਂ ਵਾਲੇ ਬਾਬੇ ਨੂੰ ਵੀ ਪੁੱਛ ਲਿਆ, ਉਹ ਕਹਿੰਦਾ ਕਿ ਇਹਦੇ ਪੇਟੋਂ ਤਾਂ ਪੱਥਰ ਹੀ ਹੋਣਗੇ, ਇਹ ਤਾਂ ਕੁਲੈਹਣੀ ਆ ਭੈਣੇ, ਮੇਰੇ ਪੁੱਤ ਦੀਆਂ ਜੜ੍ਹਾਂ 'ਚ ਬਹਿ ਗਈ।" ਤੇ ਉੱਧਰੋਂ ਗੁਆਂਢਣ ਜੀਤਾਂ ਦੀ ਸੱਸ ਨੂੰ ਕਿਸੇ ਰਿਸ਼ਤੇ ਬਾਰੇ ਦੱਸ ਰਹੀ ਸੀ ਤੇ ਨਾਲ ਦੀ ਨਾਲ ਪੁੱਛ ਰਹੀ ਸੀ ਕਿ ਤੁਸੀਂ ਇਹਦਾ ਕੀ ਹੀਲਾ ਕਰੋਗੇ ਫਿਰ? ਅਗਲਿਆਂ ਨੇ ਇਹਦੇ ਹੁੰਦਿਆਂ ਆਪਣੀ ਕੁੜੀ ਨੀ ਤੋਰਨੀ। ਅੱਗੋਂ ਜੀਤਾਂ ਦੀ ਸੱਸ ਬੋਲੀ, ਇਹਦੀ ਫ਼ਿਕਰ ਨਾ ਤੂੰ ਕਰ ਭੈਣੇ, ਇਹਦਾ ਹੱਲ ਅਸੀਂ ਆਪੇ ਕਰ ਦਿਆਂਗੇ, ਬੱਸ ਤੂੰ ਉਹ ਕੁੜੀ ਵਾਲਿਆਂ ਨਾਲ ਗੱਲ ਚਲਾ। ਇਹ ਗੱਲਾਂ ਸੁਣ ਕੇ ਜੀਤਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਉਹਦਾ ਘਰ ਉੱਜੜ ਚੱਲਿਆ ਸੀ। ਸਿਰਫ਼ ਉਹ ਦੋਹੇਂ ਹੀ ਨਹੀਂ, ਸਗੋਂ ਇੱਕ ਜੀਤਾਂ ਦਾ ਛੜਾ ਜੇਠ ਵੀ ਸੀ। ਛੜਾ ਕਾਹਨੂੰ ਸੀ, ਵਿਆਹ ਤਾਂ ਹੋਇਆ ਸੀ ਪਰ ਛੇਤੀ ਹੀ ਛੱਡ-ਛਡਾ ਹੋ ਗਿਆ ਸੀ। ਉਹਦੀ ਘਰਵਾਲੀ ਦੀ ਵੀ ਆਵਦੀ ਸੱਸ ਨਾਲ ਨਹੀਂ ਸੀ ਬਣੀ, ਚੌਥੇ ਮਹੀਨੇ ਹੀ ਛੱਡ ਕੇ ਤੁਰ ਗਈ ਸੀ ਉਹ। ਉਹ ਤੋਂ ਬਾਅਦ ਕੋਈ ਰਿਸ਼ਤਾ ਨਹੀਂ ਸੀ ਹੋਇਆ ਉਹਨੂੰ, ਛੜਿਆਂ ਵਾਲਾ ਹਿਸਾਬ ਹੀ ਸੀ ਉਹਦਾ। ਉਹ ਜੀਤਾਂ 'ਤੇ ਮੈਲੀ ਅੱਖ ਰੱਖਦਾ ਸੀ। ਇੱਕ ਦਿਨ ਤਾਂ ਉਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਇੱਕ ਦਿਨ ਜੀਤਾਂ ਦੀ ਸੱਸ ਕਿਸੇ ਡੇਰੇ ਗਈ ਸੀ ਤੇ ਉਹਦੇ ਘਰ ਵਾਲਾ ਤਾਂ ਘਰੇ ਖੜ੍ਹਦਾ ਹੀ ਨਹੀਂ ਸੀ। ਜੀਤਾਂ ਦਾ ਜੇਠ ਉਹਦੇ ਕੋਲ ਆਇਆ ਤੇ ਕਹਿਣ ਲੱਗਿਆ, ਐਵੇਂ ਬੁੜ੍ਹੀ ਸਾਰਾ ਦਿਨ ਤੈਨੂੰ ਮਿਹਣੇ ਮਾਰਦੀ ਰਹਿੰਦੀ ਆ ਵੀ ਕੁੜੀਆਂ ਜੰਮਤੀਆਂ, ਨਾ ਇਹਦੇ 'ਚ ਤੇਰਾ ਕੀ ਕਸੂਰ ਆ? ਆਹ ਸਾਡੇ ਵਾਲਾ ਹੀ ਨਿਕੰਮਾ। ਜੀਤਾਂ ਕੁਝ ਨਾ ਬੋਲੀ, ਬੱਸ ਕੰਮ ਕਰਦੀ ਰਹੀ। ਫਿਰ ਉਹ ਜੀਤਾਂ ਦੇ ਕੋਲ ਜਾ ਕੇ ਬੋਲਿਆ, ਇਹਦੇ ਕਰਮਾਂ 'ਚ ਮੁੰਡਾ ਹੈਨੀ, ਤੂੰ ਹਾਂ ਕਰ ਬੱਸ, ਦੇਖੀਂ ਅਗਲੇ ਸਾਲ ਹੀ ਘਰੇ ਸਰੀਂਹ ਬੱਝ ਜਾਣਾ, ਫੇਰ ਸਾਰੇ ਤੇਰੇ ਪੈਰਾਂ ਹੇਠਾਂ ਹੱਥ ਦੇਣਗੇ, ਨਾਲੇ ਬੂਟਾ ਹਰਾ ਹੋਜੂ, ਨਾਲੇ ਮੇਰਾ ਭਲਾ ਹੋਜੂ।
ਇਹ ਕਹਿੰਦਿਆਂ ਉਸਨੇ ਜੀਤਾਂ ਦਾ ਹੱਥ ਫੜ ਲਿਆ। ਜੀਤਾਂ ਦੇ ਜੇਠ ਨੇ ਉਹਦਾ ਹੱਥ ਫੜ ਲਿਆ। ਜੀਤਾਂ ਨੇ ਮੋੜਵਾਂ ਥੱਪੜ ਮਾਰਿਆ ਤੇ ਭੱਜ ਕੇ ਗਲੀ ਵਿੱਚ ਆ ਗਈ। ਡੇਰੇ ਤੋਂ ਆਉਂਦੀ ਆਪਦੀ ਸੱਸ ਨੂੰ ਜੇਠ ਦੀ ਹਰਕਤ ਦੱਸੀ ਤਾਂ ਉਹਨੇ ਉਲਟਾ ਜੀਤਾਂ ਨੂੰ ਮਾੜਾ ਬੋਲਣਾ ਸ਼ੁਰੂ ਕਰ ਦਿੱਤਾ। ਗਲੀ ਵਿੱਚ ਰੌਲਾ ਪਾਉਣ ਲੱਗ ਗਈ, "ਇਹ ਕਲਜੋਗਣ ਮੇਰੇ ਦਰਵੇਸ਼ ਪੁੱਤ ਦੀਆਂ ਗੱਲ੍ਹਾਂ ਬਣਾਉਂਦੀ ਆ, ਨੀ ਭਰਾਵਾਂ ਪਿੱਟੀਏ, ਕੀੜੇ ਪੈਣਗੇ ਤੇਰੇ।" ਅਖ਼ੀਰ ਗੱਲ ਐਨੀ ਵਧੀ ਕਿ ਉਹਦੇ ਘਰ ਵਾਲੇ ਨੇ ਵੀ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰ ਦਿੱਤਾ ਤੇ ਬਾਂਹ ਫੜ ਕੇ ਉਹਦੇ ਪੇਕੀਂ ਛੱਡ ਆਇਆ। ਤੇ ਅੱਜ ਇਸ ਗੱਲ ਦਾ ਨਿਬੇੜਾ ਹੋਣਾ ਸੀ। ਹੁਣ ਵਾਰੀ ਸੀ ਜੀਤਾਂ ਦੇ ਪੇਕਿਆਂ ਦੀ। ਉਹਨਾਂ ਨੇ ਆਪਣਾ ਪੱਖ ਰੱਖਣਾ ਸੀ। ਜੀਤਾਂ ਦਾ ਪਿਓ ਨਿਮਾਣਾ ਜਿਹਾ ਬਣ ਕੇ ਠਾਕੁਰ ਸਾਹਬ ਕੋਲ ਬੋਲਿਆ, "ਮਾਈ ਬਾਪ, ਮੈਂ ਧੀ ਦਾ ਬਾਪ ਆਂ। ਮੇਰੀ ਧੀ ਨੇ ਘਰ ਜਾ ਕੇ ਸਭ ਕੁਝ ਦੱਸਿਆ। ਜਦੋਂ ਸਾਡੀ ਕੁੜੀ ਘਰ ਆਈ ਤਾਂ ਉਹਦੇ 'ਚ ਕੁੜੀਆਂ ਨੂੰ ਚੱਕਣ ਦੀ ਹਿੰਮਤ ਨਹੀਂ ਸੀ। ਐਨਾ ਬੁਰਾ ਹਾਲ ਸੀ। ਬੱਸ ਹੁਣ ਥੋਡੇ ਤੋਂ ਨਿਆਂ ਦੀ ਉਮੀਦ ਲਾਈ ਆ। ਹੋਰ ਅਸੀਂ ਕੁਝ ਨਹੀਂ ਕਹਿਣਾ।" ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਜੇਕਰ ਤੁਹਾਨੂੰ ਆਪਣੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਬਿਲਕੁਲ ਨਹੀਂ ਜਾਣਾ ਜੀ। ਕਹਾਣੀ ਸੁਣਨ ਲਈ ਤੁਹਾਡਾ ਧੰਨਵਾਦ।